ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜਾਇਨ। ਅੱਜ ਦਾ ਡਿਜਾਇਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਜੀ। ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ, ਇੱਕ ਇੱਧਰ ਇੱਕ ਉੱਧਰ, ਬਾਕੀ ਆਪਣੇ ਤਿੰਨ ਤਿੰਨ ਕੁੰਡੇ ਆ ਜੀ। ਤੇ ਆਪਾਂ ਉਲਟੀ ਸਿਲਾਈ ਬਣਾ ਲਈ ਆ ਕੁੰਡੇ ਪਾ ਕੇ ਤੇ ਸਿੱਧਾ ਪਾਸਾ ਆਪਣਾ। ਡਿਜਾਇਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਹਰ ਕੋਈ ਬਣਾ ਸਕਦਾ, ਤੁਸੀਂ ਕਿਸੇ ਵੀ ਰੰਗ ਤੇ ਪਾ ਸਕਦੇ ਹੋ ਤੇ ਕੋਈ ਵੀ ਪ੍ਰੋਜੈਕਟ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਚਾਹੀਦਾ ਉਹੀ ਤੁਸੀਂ ਬਣਾ ਸਕਦੇ ਹੋ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜਾਇਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕਰਾਇਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਦੇਖੋ ਜੀ, ਫਸਟ ਕੁੰਡਾ ਆਪਾਂ ਤਾਰਿਆ, ਤਿੰਨ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਤਿੰਨ ਕੁੰਡੇ ਆਪਾਂ ਉਲਟੇ ਬਣਾ ਲਏ। ਇੱਥੇ ਆਪਾਂ ਤਿੰਨ ਕੁੰਡੇ ਲਵਾਂਗੇ, ਤਿੰਨਾਂ ਦਾ ਇੱਕ ਇਸ ਤਰ੍ਹਾਂ ਕਰ ਦੇਵਾਂਗੇ। ਸਿੱਧਾ ਪਾਸਾ ਹੈ ਜੀ, ਉਲਟੇ ਹੀ ਤਿੰਨਾਂ ਦਾ ਇੱਕ ਕਰ ਦੇਣਾ। ਫਿਰ ਤਿੰਨ ਕੁੰਡੇ ਉਲਟੇ ਬਣਾਵਾਂਗੇ, ਤਿੰਨ ਕੁੰਡੇ ਲਵਾਂਗੇ, ਤਿੰਨਾਂ ਦਾ ਇੱਕ ਬਣਾ ਦਾਂਗੇ, ਤਿੰਨ ਕੁੰਡੇ ਉਲਟੇ, ਫਿਰ ਤਿੰਨਾਂ ਦਾ ਇੱਕ, ਲਾਸਟ ਵਾਲੇ ਤਿੰਨ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਤਿੰਨ ਕੁੰਡੇ ਉਲਟੇ ਬਣਾਏ, ਇੱਕ ਕੁੰਡਾ ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਤੇ ਹੁਣ ਦੇਖੋ ਜੀ, ਆਪਾਂ ਫਸਟ ਕੁੰਡਾ ਤਾਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੇ ਵੱਲ ਕਰਾਂਗੇ। ਹੁਣ ਆਪਾਂ ਇੱਥੇ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਕੀਤਾ ਸੀਗਾ, ਆਪਾਂ ਕੁੰਡਾ ਇੱਥੇ ਨਾ ਇੱਧਰ ਵਧਾਇਆ ਨਾ ਇੱਧਰ ਵਧਾਇਆ। ਹੁਣ ਆਪਾਂ ਕੁੰਡਾ ਇੱਥੇ ਵਧਾਉਣਾ। ਆਪਾਂ ਜਿਹੜਾ ਆਪਾਂ ਇਸ ਤਰ੍ਹਾਂ ਧਾਗਾ ਵੇਖ ਲੈਣਾ ਵੀ ਆਪਣਾ ਉੱਪਰ ਕਿਹੜਾ ਧਾਗਾ ਆਉਂਦਾ, ਉਹ ਆਪਾਂ ਇਸ ਤਰ੍ਹਾਂ ਚੱਕ ਲੈਣਾ।
ਹੁਣ ਆਪਾਂ ਇਹਨਾਂ ਨੂੰ ਉਲਟੇ ਬਣਾ ਲਵਾਂਗੇ। ਇੱਧਰੋਂ ਵੀ ਆਹ ਧਾਗਾ ਚੱਕਾਂਗੇ ਆਪਾਂ, ਤਿੰਨ ਕੁੰਡੇ ਆਪਾਂ ਉਲਟੇ ਬਣਾ ਲਏ, ਤਿੰਨ ਕੁੰਡੇ ਸਿੱਧੇ। ਹੁਣ ਫਿਰ ਆਪਣਾ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਕੀਤਾ ਸੀ, ਉਹ ਵਾਲਾ ਕੁੰਡਾ ਆ ਗਿਆ ਅਤੇ ਆਪਾਂ ਇੱਕ ਕੁੰਡਾ ਇਸ ਤਰ੍ਹਾਂ ਚੱਕਾਂਗੇ, ਇਹਨਾਂ ਨੂੰ ਆਪਾਂ ਉਲਟੇ ਬਣਾ ਲਵਾਂਗੇ। ਹੁਣ ਆਹ ਕੁੰਡਾ ਚੱਕਾਂਗੇ, ਇਹਨੂੰ ਵੀ ਆਪਾਂ ਉਲਟਾ ਬਣਾ ਲਵਾਂਗੇ। ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਇੱਕ ਕੁੰਡਾ ਚੱਕਾਂਗੇ ਨਾਲੋਂ, ਉਲਟਾ ਬਣਾ ਲਵਾਂਗੇ। ਆਹ ਕੁੰਡਾ ਵੀ ਆਪਾਂ ਉਲਟਾ ਬਣਾਵਾਂਗੇ। ਫਿਰ ਇੱਕ ਕੁੰਡਾ ਚੱਕਾਂਗੇ, ਇਹਨੂੰ ਵੀ ਉਲਟਾ ਬਣਾ ਲਵਾਂਗੇ। ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ। ਹੁਣ ਦੇਖੋ ਜੀ, ਆਪਾਂ ਸਿੱਧੇ ਸਾਈਡ ਆ ਗਏ। ਹੁਣ ਆਪਣੇ ਕੋਲੇ ਆਹ ਵਾਲੇ ਤਿੰਨ ਕੁੰਡੇ ਆ ਅਤੇ ਹੁਣ ਆਪਾਂ ਇਹਨਾਂ ਦਾ ਤਿੰਨਾਂ ਦਾ ਇੱਕ ਕਰਾਂਗੇ। ਜਿਹੜੇ ਆਹ ਤਿੰਨ ਕੁੰਡੇ, ਹੁਣ ਆਪਾਂ ਇਹਨਾਂ ਨੂੰ ਉਲਟੇ ਬਣਾ ਲੈਣਾ। ਤਿੰਨਾਂ ਦਾ ਇੱਕ ਕਰ ਦਾਂਗੇ। ਸਿੱਧੀ ਸਿਲਾਈ ਬਣਾ ਲਈ ਜੀ ਆਪਾਂ, ਉਲਟੀ ਸਾਈਡ ਆ ਗਏ। ਹੁਣ ਆਪਾਂ ਦੇਖੋ ਜੀ, ਇੱਥੋਂ ਵੀ ਆਪਾਂ ਕੁੰਡਾ ਵਧਾਵਾਂਗੇ।
ਫਸਟ ਕੁੰਡਾ ਤਾਰਿਆ ਆਪਾਂ, ਨਾਲੋਂ ਧਾਗਾ ਚੱਕ ਕੇ ਆਪਾਂ ਇੱਕ ਕੁੰਡਾ ਬਣਾ ਲਿਆ ਉਲਟਾ। ਆਹ ਵਾਲਾ ਕੁੰਡਾ ਵੀ ਆਪਾਂ ਉਲਟਾ ਬਣਾ ਲਵਾਂਗੇ। ਫਿਰ ਅੱਗੇ ਇੱਕ ਕੁੰਡਾ ਚੱਕ ਕੇ ਆਪਾਂ ਉਲਟਾ ਕੁੰਡਾ ਬਣਾ ਲਵਾਂਗੇ। ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਦੇਖੋ ਜੀ, ਬਹੁਤ ਸੋਹਣਾ ਤੇ ਬਹੁਤ ਸੌਖਾ ਡਿਜ਼ਾਈਨ ਹੈ ਜੀ। ਫਿਰ ਤੋਂ ਇੱਕ ਕੁੰਡਾ ਚੱਕਾਂਗੇ, ਬਸ ਉਲਟੀ ਸਾਈਡ ਆਪਾਂ ਤਿੰਨ ਕੁੰਡੇ ਉਲਟੇ ਬਣਾਉਣੇ ਆ, ਤਿੰਨ ਕੁੰਡੇ ਸਿੱਧੇ। ਸਿੱਧੇ ਪਾਸੇ ਆਪਣੀ ਸਾਰੀ ਸਿਲਾਈ ਉਲਟੀ ਬਣੂਗੀ। ਤੇ ਲਓ ਜੀ, ਆਪਾਂ ਦੇਖੋ ਇੰਨਾ ਡਿਜ਼ਾਈਨ ਬਣਾਇਆ। ਦੇਖੋ, ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ, ਨਿੱਕਾ ਨਿੱਕਾ ਜਿਹਾ ਡਿਜ਼ਾਈਨ ਹਰੇਕ ਸਿਲਾਈ 'ਚ ਬਣਦਾ ਤੇ ਬਹੁਤ ਸੋਹਣਾ ਲੱਗਦਾ ਤੇ ਬਹੁਤ ਸੌਖਾ ਹੈ ਜੀ ਤੇ ਪਿਆਰਾ ਜਿਹਾ ਡਿਜ਼ਾਈਨ ਹੈ। ਤੇ ਥੋੜ੍ਹਾ ਜਿਹਾ ਆਪਾਂ ਹੋਰ ਰੰਗ 'ਚ ਬਣਿਆ ਦਿਖਾਉਂਦੇ ਹਾਂ। ਇਹਦੇ 'ਚ ਇਸ ਤਰ੍ਹਾਂ ਦਿਖਦਾ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਕਰਿਓ ਜੀ ਸਬਸਕਰਾਇਬ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।